ਹਾਂਜੀ।
ਅੱਜ ਬੁਲੰਦ ਆਵਾਜ਼ ਪ੍ਰੈਸ ਕਲੱਬ ਮੋਰਿੰਡਾ ਦੀ ਜ਼ਰੂਰੀ ਮੀਟਿੰਗ ਅ, ਹੋਈ ਹੈ, ਜਿਹਦੇ ਵਿੱਚ ਪੱਤਰਕਾਰ ਭਾਈਚਾਰੇ ਨੇ ਤੇ ਸ਼ਮੂਲੀਅਤ ਕੀਤੀ ਹੈ। ਤੇ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਰੇ ਪੱਤਰਕਾਰ ਵੀਰਾਂ ਦਾ, ਜਿਨ੍ਹਾਂ ਨੇ ਅੱਜ ਇੱਥੇ ਸਾਰੇ ਇਕੱਠੇ ਹੋਏ ਆ। ਤੇ ਦੂਸਰਾ, ਸਾਡੇ ਦੇ ਵਿੱਚ ਨਵੇਂ ਪੱਤਰਕਾਰ ਸੋਨੀ ਸਾਗੀ ਜੀ ਨੇ ਸ਼ਮੂਲੀਅਤ ਕੀਤੀ ਹੈ ਤੇ ਇਹਨਾਂ ਨੂੰ ਸੀਨੀਅਰ ਮੀਤ ਪ੍ਰਧਾਨ ਸਾਡੇ ਪ੍ਰੈਸ ਕਲੱਬ ਵੱਲੋਂ ਬਣਾਇਆ ਜਾਂਦਾ ਹੈ। ਤੇ ਦੂਸਰਾ ਸਾਡਾ ਜਿਹੜਾ ਮੇਨ ਏਜੰਡਾ ਹੈ, ਮੇਨ ਏਜੰਡਾ ਸਾਡਾ ਇਹ ਹੈ ਵੀ ਜਦੋਂ ਲੋਕ ਸਭਾ ਦੀਆਂ ਚੋਣਾਂ ਜੋ ਆ ਰਹੀਆਂ, ਉਹਨਾਂ ਦੇ ਵਿੱਚ ਅਸੀਂ ਹਰ ਇੱਕ ਜੋ ਸਿਆਸੀ ਪਾਰਟੀ ਦੀਆਂ ਸਰਗਰਮੀਆਂ, ਉਹਨਾਂ ਨੂੰ ਤਾਂ ਅਸੀਂ ਲੈ- ਲੈ ਕੇ ਜਾਵਾਂਗੇ ਤੇ ਨਾਲ ਦੀ ਨਾਲ ਜਿਹੜੇ ਲੋਕਾਂ ਦੇ ਮੁੱਦੇ ਹਨ, ਉਹਨਾਂ ਨੂੰ ਨਿਰਪੱਖਤਾ ਦੇ ਨਾਲ ਜ਼ਰੂਰ ਚੱਕਾਂਗੇ, ਕਿਉਂਕਿ ਇਹ ਜੋ ਸਿਆਸੀ ਪਾਰਟੀਆਂ ਨੇ ਆਪਣੇ ਕਾਰਜਕਾਲ ਦੇ ਵਿੱਚ ਜੋ ਵੀ ਕੰਮ ਕੀਤੇ ਹਨ, ਉਹਨਾਂ ਨੂੰ ਲੋਕਾਂ ਤੱਕ ਪਹੁੰਚਾਉਣਾ ਤੇ ਲੋਕਾਂ ਦਾ ਸਿਆਸੀ ਪਾਰਟੀਆਂ ਦੇ ਪ੍ਰਤੀ ਕੀ ਰਵੱਈਆ ਹੈ, ਉਹ ਵੀ ਅਸੀਂ ਅਹ, ਲੋਕਾਂ ਤੱਕ ਪ- ਪਹੁੰਚਾਵਾਂਗੇ। ਸੋ ਸਾਡਾ ਇਹ ਮੁੱਦਾ ਸੀ ਅੱਜ। ਸੋ ਸਾਡੇ ਸਾਰੇ ਵੀਰ, ਮੈਂ ਅਹ, ਕਹਾਂ ਵੀ ਸਾਰਿਆਂ ਦਾ ਜੋ ਦਿਖਾਇਆ ਜਾਵੇ, ਜਿੰਨੇ ਵੀ ਸਾਡੇ ਇੱਥੇ ਪ੍ਰੈਸ ਕਲੱਬ ਦੇ ਸਾਰੇ ਮੈਂਬਰ ਅਹੁਦੇਦਾਰ ਇੱਥੇ ਇਕੱਤਰ ਹੋਏ ਆ ਅੱਜ। ਤੇ ਵੱਡੀ ਆ ਵੀ ਜਿਹੜਾ ਅੱਜ ਦਾ ਜਿਹੜਾ ਯੁੱਗ ਹੈ, ਸੋਸ਼ਲ ਮੀਡੀਆ ਦਾ ਯੁੱਗ ਹੈ, ਤੇ ਤੁਸੀਂ ਸਾਰੇ ਆ ਜਿਹੜੇ ਇਹ ਸੋਸ਼ਲ ਮੀਡੀਆ ਦੇ ਵਿੱਚ ਇੱਥੇ ਅਹ, ਆਪਾਂ ਅਹ, ਲੋਕਾਂ ਦੀ ਆਵਾਜ਼ ਬਣਦੇ ਜਾ ਰਹੇ ਹਾਂ ਤੇ ਲੋਕਾਂ ਨੂੰ ਸਾਡੇ ਤੇ ਇੱਕ ਵਿਸ਼ਵਾਸ ਵੀ ਹੈ ਕਿ ਸਾਡਾ ਜਿਹੜਾ ਪੱਤਰਕਾਰਤਾ ਹੈ ਸਾਡੀ, ਇਹ ਨਿਰਪੱਖ ਤੇ ਨਿਡਰ ਹੈ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਹੀ ਲੋਕਾਂ ਦੀ ਸੇਵਾ ਜਿਹੜੀ ਇਹ ਕਰਦੇ ਰਹਿਣਗੇ।